ਪਾ ਕੇ ਸੂਹਾ ਬਾਣਾ ਸਿੰਘਾ ਵੇ ਤੇਰੇ ਨਾਨਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੇ। ਸੋਣ ਮਹੀਨਾ ਵਰੇ ਮੇਘਲਾ, ਸੋਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਨੀ ਤੂੰ ਨੱਚ ਅੜੀਏ ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ। ਗਿੱਧੇ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਗਿੱਧੇ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ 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 ਕੇ। ਤੇਰਾ ਨਿੱਕਿਆਂ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ, ਤੇਰਾ ਨਿੱਕਿਆਂ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ। ਨੀਰੇ ਲੱਗਦੇ ਖੰਡ ਮਖਾਣੇ, ਨੀਰੇ ਮੋਤੀਆਂ ਜਿਹੇ ਦਾਣੇ, ਵੇ ਤੂੰ ਹੋਰ ਜਵਾਨੀਆਂ ਮਾਣੇ, ਲੈ ਗਿਆ ਮੇਰੀ ਜਿੰਦ ਕੱਢ ਕੇ। ਤੇਰਾ ਨਿੱਕਿਆਂ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ, ਤੇਰਾ ਨਿੱਕਿਆਂ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ, ਤੇਰਾ ਨਿੱਕਿਆਂ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ। ਸੋਹਣੀ ਸੁਣ ਮੇਰੀਏ, ਸੁਣਨੀ ਮਾਏ ਮੇਰੀਏ, ਮਾਏ ਨੀ ਸੁਣ ਮੇਰੀਏ, ਨਾਪੀ ਸੂਟ ਸਵਾ ਦੇ ਨੀ ਨਜ਼ਰਾਨੇ ਖਾਲੀ, ਉੱਚੀ ਕੰਧ ਕਰਾ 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 ਦੇ ਨੀ ਨਜ਼ਰਾਨੇ ਖਾਲੀ। ਤੇਰਾ ਬੰਨੇ ਸ਼ੀਸ਼ੇ ਦੇ ਨਾਲ ਅੜਦਾ ਵੇ ਮੇਰੀ ਹਿੱਕ ਤੇ, ਹਿੱਕ ਤੇ ਪਰਿੰਦ ਵਾਂਗੂ ਲੜਦਾ ਵੇ ਮੇਰੀ ਹਿੱਕ ਤੇ, ਹਿੱਕ ਤੇ ਪਰਿੰਦ ਵਾਂਗੂ ਲੜਦਾ ਵੇ ਮੇਰੀ ਹਿੱਕ ਤੇ। ਉਹ ਮੰਗਦਾ ਲੜਿਆ ਮੁੰਡਾ ਅਜੇ ਵੀ ਨੀ ਬੋਲਦਾ, ਉਹ ਮੰਗਦਾ ਲੜਿਆ ਮੁੰਡਾ ਅਜੇ ਵੀ ਨੀ ਬੋਲਦਾ, ਦਿਲਾਂ ਵਾਲੀ ਕੁੰਡੀ ਮੈਂ ਕਿਹਾ ਸਾਡੇ ਨਾਲ ਨੀ ਖੋਲਦਾ, ਖੱਟ ਕੇ ਲਿਆਂਦੇ ਬਲੌਰੀ ਗਜਰੇ ਵੇ ਮੈਂ ਬੋਤਲ ਪੀ ਲਈ ਤੇਰੇ ਬਦਲੇ, ਵੇ ਮੈਂ ਵਾੜਾ ਲਾਇਆ ਤੇਰੇ ਬਦਲੇ, ਵੇ ਮੈਂ ਬੋਤਲ ਪੀ ਲਈ ਤੇਰੇ ਬਦਲੇ।
ਆਵੇ ਪੂਰਨਾ ਯਾਰਾਂ ਇਹ ਦਿਨ ਮੁੜਦੇ ਨੀ, ਹੋ ਗਈਆਂ ਮੁਟਿਆਰਾਂ ਇਹ ਦਿਨ ਮੁੜਦੇ ਨੀ।
ਫਿਲਮ ਦੀ ਰੀਤਾਂ ਨਾਲ ਪ੍ਰੀਤਾਂ, ਸਾਡੇ ਗੁਰੂ ਮਾਂ ਡਾਕਟਰ ਪ੍ਰਭਸ਼ਰਨ ਕੌਰ ਜੀ ਸਿੱਧੂ ਚੰਦ ਮਿੰਟਾਂ ਦੇ ਵਿੱਚ ਉਹ ਵੀ ਪਹੁੰਚ ਰਹੇ ਨੇ।
ਉਹਨਾਂ ਦੀਆਂ ਵੀ ਦੇ ਦਈਏ, ਲਿਆਓ ਉਹਨਾਂ ਨੂੰ ਫੜੋ, ਅਮਨ ਤੋਂ ਕੁੜੀਆਂ ਖੜੀਆਂ ਉਹਨਾਂ ਦੀ।
ਸੋ ਸਾਰੀ ਟੀਮ, ਸਾਡੀ ਫਿਲਮ ਦੀ ਹੀਰੋਇਨ ਚਰਨਜੀਤ ਕੌਰ ਬਰਾੜ, ਅ, ਜਸਵੀਰ ਕੌਰ ਕਾਲੇਕੇ ਜੀ, ਬਲਜੀਤ ਕੌਰ ਜੀ, ਅਮਨ, ਸੋ ਸਾਰੀ ਟੀਮ ਸਾਡੀ ਜਿਹੜੀ ਆ ਅ, ਪਹੁੰਚੀ ਆ ਭੈਣ ਜੀ ਹੁਣਾਂ ਦੇ ਸੱਦੇ ਤੇ। ਸੋ ਬਹੁਤ ਸੁਭਾਗਾ ਦਿਨ ਅੱਜ। ਪਰ ਤੁਹਾਨੂੰ ਦੱਸਣਾ ਚਾਹੁੰਦੇ ਕਿ ਅੱਜ ਸਾਡੀ ਫਿਲਮ ਜਿਹੜੀ ਆ ਉਹ YouTube ਤੇ ਪੈ ਗਈ ਆ, ਸੱਤ ਵਜੇ ਚੱਲੀ ਆ।
ਪੈ ਗਿਆ ਪੜ੍ਹ ਲਓ।
ਸੋ ਇਹ ਫੰਕਸ਼ਨ ਸਾਡੇ ਲਈ ਬਹੁਤ ਹੀ ਜਿਹੜਾ ਹੈ ਭਾਗਾਂ ਵਾਲਾ।
ਭਾਗਾਂ ਵਾਲਾ
ਸੋ ਭੈਣ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕੋਟਫੱਤਾ ਫੈਮਿਲੀ ਦਾ, ਪੂਰੇ ਤਰਵੇਣੀ ਕਲੱਬ ਦੇ ਇੱਕ ਇੱਕ ਮੈਂਬਰ ਦਾ, ਜਿਨ੍ਹਾਂ ਦੀ ਅਣਥੱਕ ਮਿਹਨਤ ਜਿਹੜੀ ਆ ਉਹ ਹਰ ਸਾਲ ਵੱਧਦੇ ਹੀ ਜਾ ਰਿਹਾ ਹੈ ਕਾਫਲਾ। ਸੋ ਵਧਾਈ ਦਿੰਦਾ ਮੈਂ ਇਹਨਾਂ ਨੂੰ।
ਕਾਫਲਾ ਤਾਂ ਤੁਰ ਗਿਆ, ਤੁਸੀਂ ਲੇਟ ਹੋ ਗਏ ਜਸਪਾਲ।
ਹਾਂ, ਅਸੀਂ ਲੇਟ ਲੈ ਕੇ ਸੰਗਰੂਰ ਤੱਕ ਬਹੁਤ ਜ਼ਿਆਦਾ ਬਾਰਿਸ਼ ਸੀ, ਸੋ ਉਰੇ ਤਾਂ ਬਹੁਤ ਗਰਮੀ ਆ, ਮੌਸਮ ਉਹ ਆ, ਪਰ ਅਸੀਂ ਜਿਹੜਾ ਹੈ ਪੂਰਾ ਟਾਈਮ ਜਿਹੜਾ ਹੈ ਕੱਢ ਕੇ ਆਏ ਆ। Thank you very much.
ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਲੋਕੀ ਆਪਣੇ ਰੀਤੀ ਰਿਵਾਜਾਂ ਨਾਲ, ਆਪਣੇ ਅਹ, ਚੀਜ਼ਾਂ ਜਿਹੜੀਆਂ ਆਪਣੀਆਂ ਮੇਲੇ ਹੋ ਗਏ, ਤਿਉਹਾਰ ਹੋ ਗਏ, ਜਿਹੜੀ ਵੀ ਚੀਜ਼ਾਂ ਆਪਣੇ ਸੱਭਿਆਚਾਰ ਨਾਲ ਰਿਲੇਟਡ ਨੇ, ਉਹ ਭੁੱਲਦੇ ਜਾ ਰਹੇ ਸੀ, ਵਿਸਰਦੇ ਜਾ ਰਹੇ ਸੀਗੇ, ਉਹਨਾਂ ਨਾਲ ਦੁਬਾਰਾ ਜੁੜ ਰਹੇ ਨੇ, ਤਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਕਿੰਨੀਆਂ ਨੇ ਬੇਟੀਆਂ? ਦੋ ਹੋਰ, ਦੋ ਹੋਰ ਬਸ।
ਫਿਲਮ 'ਚ ਕੀ ਖਾਸ ਹੈ ਜੀ?
ਫਿਲਮ ਜਿਹੜੀ ਆਪਣੀ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਹੈ, ਜਨਮ ਤੋਂ ਲੈ ਕੇ ਵਿਆਹ ਸ਼ਾਦੀ ਤੱਕ ਦੇ ਜਿੰਨੇ ਰੀਤੀ ਰਿਵਾਜ ਨੇ ਆਪਣੇ, ਜਿੰਨੇ ਗਾਉਣ ਹੁੰਦੇ ਸੀਗੇ, ਜਿੰਨੇ ਲੋਕ ਗੀਤ ਨੇ, ਉਹਨਾਂ ਸਾਰਿਆਂ ਨਾਲ ਰਿਲੇਟਡ ਹੈ।
ਸਾਰੇ ਰੀਤੀ ਰਿਵਾਜ ਉਹਦੇ ਵਿੱਚ ਦੇਖਣ ਵਾਲੀ ਹੈ।
ਕੀ ਨਾਮ ਕੀ ਫਿਲਮ ਦਾ ਜੀ?
ਰੀਤਾਂ ਨਾਲ ਪ੍ਰੀਤਾਂ। ਅੱਜ ਉਹ YouTube ਪਹਿਲਾਂ ਚੌਪਾਲ ਤੇ ਸੱਤ ਵਜੇ ਜਿਹੜਾ ਫਸਟ ਐਪੀਸੋਡ ਹੈ ਰੀਤਾਂ ਨਾਲ ਪ੍ਰੀਤਾਂ ਦੇ, ਉਹ ਅ, YouTube ਤੇ ਅੱਜ ਰਿਲੀਜ਼ ਹੋ ਚੁੱਕਿਆ ਹੈ ਸੱਤ ਵਜੇ, ਤੇ ਸਾਰੇ ਜਣੇ ਜ਼ਰੂਰ ਦੇਖਿਓ।
ਉਹ ਲੱਗਿਆ ਹੋਇਆ ਉੱਥੇ ਪੋਸਟ।
ਜੀ ਦੋਹਾ ਲਾ ਕੇ ਉਹਨਾਂ ਦਾ ਸਨਮਾਨ ਕਰਦੇ ਨੇ।
ਬਹੁਤ ਚੰਗਾ ਲੱਗਦਾ ਅ, ਪੰਜਾਬ ਦੇ ਵਿੱਚ ਜਿਹੜਾ ਇਹ ਤਿਉਹਾਰ ਹੈ, ਧੀ ਧੀਆਂ ਦੇ ਤਿਉਹਾਰ ਨੇ, ਮੁੜ ਸੁਰਜੀਤ ਹੋਏ ਨੇ। ਸੋ ਇੱਥੇ ਆ ਕੇ ਬਹੁਤ ਚੰਗਾ ਲੱਗਿਆ ਤੇ ਕਿੰਨਾ ਚਾਅ ਚੜ੍ਹਿਆ ਹੋਇਆ, ਭੈਣਾਂ ਪੰਜਾਬੀ ਰਵਾਇਤਾਂ ਦੇ ਅਨੁਸਾਰ ਦੋਹੇ ਲਾ ਲਾ ਕੇ ਅ, ਸਾ- ਸਾਡੇ ਪਿਆਰ ਸਤਿਕਾਰ ਦਾ ਜ਼ਾਹਿਰ ਕਰ ਰਹੀਆਂ ਨੇ, ਤਾਂ ਬਹੁਤ ਚੰਗਾ ਲੱਗ ਰਿਹਾ। ਦੇਖੋ, ਭੈਣਾਂ ਦੇ ਚਿਹਰੇ ਦੇ ਉੱਤੇ ਬੜੀ ਖੁਸ਼ੀ ਹੈ, ਸੋ ਬਹੁਤ ਜ਼ਿਆਦਾ ਮਨ ਖੁਸ਼ ਹੈ।
ਅੱਜ ਤੁਸੀਂ ਜਗ੍ਹਾ ਜਗ੍ਹਾ ਗਏ ਹੋਵੋਗੇ ਤੀਆਂ ਤੇ, ਜਿਹੜਾ ਬਦਲਾਅ ਵੀ ਕਾਫੀ ਆ ਗਿਆ ਸਮੇਂ ਦੇ ਨਾਲ, ਕਿਵੇਂ ਦੇਖਦੇ?
ਜੀ। ਦੇਖੋ, ਸਮੇਂ ਦੇ ਵਿੱਚ ਬਦਲਾਅ ਆਉਣਾ ਬਹੁਤ ਜ਼ਰੂਰੀ ਹੈ, ਹਨਾ? ਜੇ ਹੁਣ ਆਪਾਂ ਕਹੀਏ ਅ, ਸ਼ਹਿਰਾਂ ਦੇ ਵਿੱਚ ਜਿਹੜਾ ਹੁੰਦਾ ਗਾ, ਨਾ ਤਾਂ ਸ਼ਹਿਰਾਂ ਦੇ ਵਿੱਚ ਉਹ ਬਰੋਟੇ ਲੱਭਦੇ, ਨਾ ਤਰਵੈਣੀਆਂ ਲੱਭਦੀਆਂ ਨੇ ਤੇ ਨਾ ਉਹ ਸੱਥਾਂ ਲੱਭਦੀਆਂ ਨੇ। ਤਾਂ ਪਰਿਵਰਤਨ ਦੇ ਨਾਲ ਨਾਲ ਘੱਟੋ ਘੱਟ ਸਾਡਾ ਜਿਹੜਾ ਵਿਰਸਾ ਗਾ ਉਹ ਵਾਪਸ ਮੁੜਿਆ ਤੇ ਮੈਨੂੰ ਲੱਗਦਾ ਤੀਆਂ ਦਾ ਸ਼ਹਿਰਾਂ ਦੇ ਵਿੱਚ ਜ਼ਿਆਦਾ ਰੁਝਾਨ ਵਧਿਆ ਗਾ ਤੇ ਹਰ ਸ਼ਹਿਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਤੀਆਂ ਲੱਗੀਆਂ ਨੇ। ਦੇਖੋ, ਕਿੰਨੀਆਂ ਗਿਣਤੀ ਦੇ ਵਿੱਚ ਭੈਣਾਂ ਇੱਥੇ ਆਈਆਂ ਹੋਈਆਂ ਨੇ ਤੇ ਵ- ਆਪਾਂ ਸਮੇਂ ਦਾ ਪਰਿਵਰਤਨ ਹੋਣਾ ਬਹੁਤ ਜ਼ਰੂਰੀ ਹੈ।
ਪਿੰਡਾਂ 'ਚੋਂ ਗਾਇਬ ਹੋਣ ਦਾ ਤੁਸੀਂ ਕਿਹਾ ਵੀ ਸ਼ਹਿਰਾਂ 'ਚ ਵੱਧ।
ਨਾ ਨਾ ਨਾ, ਗਾਇਬ ਨਹੀਂ ਹੋਈਆਂ। ਸਾਡੇ ਆਪਦੇ ਪਿੰਡ ਦੇ ਵਿੱਚ ਟ੍ਰੈਡੀਸ਼ਨਲ ਤੀਆਂ ਅਸੀਂ ਪੱਚੀ ਸਾਲ ਤੋਂ ਲਵਾ ਰਹੇ ਹਾਂ, ਬਹੁਤ ਵੱਡੇ ਪੱਧਰ ਤੇ। ਪਿੰਡਾਂ ਦੇ ਵਿੱਚ ਉਹ ਟ੍ਰੈਡੀਸ਼ਨਲ ਜਾਰੀ ਹੈ ਵੀ ਸ਼ਹਿਰਾਂ, ਮੇਰਾ ਕਹਿਣ ਦਾ ਭਾਵ ਐ ਸੀ ਵੀ ਸ਼ਹਿਰਾਂ ਵਿੱਚ ਰੁਝਾਨ ਜ਼ਿਆਦਾ ਵੱਧ ਗਿਆ, ਪਰ ਪਿੰਡਾਂ ਦੇ ਵਿੱਚ ਜਿਹੜੀਆਂ ਉਹੀ ਟ੍ਰੈਡੀਸ਼ਨਲ ਢੰਗ ਨਾਲ ਤੀਆਂ ਲੱਗ ਰਹੀਆਂ ਨੇ, ਉੱਦਾਂ ਹੀ ਬ- ਲੰਬੇ ਸਮੇਂ ਦੀਆਂ ਲੱਗ ਰਹੀਆਂ ਤੇ ਉਵੇਂ ਬਰੋਟਿਆਂ ਥੱਲੇ ਪੀਂਘਾਂ ਪਈਆਂ ਨੇ, ਸੱਥਾਂ ਦੇ ਵਿੱਚ ਹੀ ਲੱਗ ਰਹੀਆਂ ਨੇ। ਸ਼ਹਿਰਾਂ ਦੇ ਵਿੱਚ ਕਿਤੇ ਨਾ ਕਿਤੇ ਏਸੀਆਂ ਦੇ ਅੰਦਰ ਤੀਆਂ ਗਈਆਂ, ਅ, ਪੈਲਸਾਂ ਦੇ ਵਿੱਚ ਚੱਲੀਆਂ ਗਈਆਂ, ਪਰ ਉਹ ਕੋਈ ਗੱਲ ਨਹੀਂ, ਅ, ਵਿਰਸਾ ਵਾਪਸ ਆ ਰਿਹਾ ਹੈਗਾ, ਉਹ ਸਮੇਂ ਦੇ ਨਾਲ ਆਪੇ ਹਾਲਾਂ ਦੇ ਵਿੱਚੋਂ ਬਾਹਰ ਆ ਜਾਣ।
ਬੀਬੀਆਂ ਨੂੰ ਕੀ ਕਹਿਣਾ?
ਨਾਮ ਆ ਨਾ ਤੀਆਂ, ਤੀਆਂ ਦਾ ਮਤਲਬ ਕੀ ਹੈ? ਤੀਆਂ ਦਾ ਦੀ ਡੈਫੀਨੇਸ਼ਨ ਆ ਧੀਆਂ, ਤੀ ਬੋਲਿਆ ਜਾਂਦਾ ਸੀ, ਧੀਆਂ ਨੂੰ ਤੀਆਂ, ਹਨਾ। ਮਾਲਵੇ ਦਾ ਇਹ ਸ਼ਬਦ ਆ। ਤਾਂ ਇਹ ਕੁੜੀਆਂ ਦਾ ਤਿਉਹਾਰ ਆ, ਕੁੜੀਆਂ ਦੇ ਹੱਸਣ ਖੇਡਣ ਦਾ ਗਾ। ਸਾਉਣ ਦੇ ਮਹੀਨੇ, ਹਰੇ ਭਰੇ ਮਹੀਨੇ ਦੇ ਵਿੱਚ ਪੇਕੇ ਘਰੋਂ ਆਉਂਦੀਆਂ ਨੇਗੀਆਂ, ਹਨਾ, ਉਹਨਾਂ ਮਾਪੇ ਉਹਨਾਂ ਨੂੰ ਸਤਿਕਾਰ ਦਿੰਦੇ ਨੇ। ਅਲੋਪ ਹੋ ਗਿਆ ਸੀ, ਬੜੀ ਕੋਸ਼ਿਸ਼ ਕੀਤੀ ਆ ਜੱਦੋ ਜਹਿਦ ਦੇ ਨਾਲ ਦੁਬਾਰਾ ਪਿੰਡਾਂ ਦੀਆਂ ਤੇ ਸ਼ਹਿਰਾਂ ਦੀਆਂ ਜਿਹੜੀਆਂ ਸੱਥਾਂ ਨੇ ਉਹਦੇ ਵਿੱਚ ਰੌਣਕਾਂ ਲਾਉਣ ਦਾ ਮੌਕਾ ਮਿਲਿਆ।
ਜਿੱਥੇ ਵੀ ਤੂੰ ਜਨਮਿਆ ਵੀਰਾ, ਆਪਣੀ ਮਾਤਾ ਨੇ ਰਿੰਨੀ ਜੀ ਖੀਰ, ਪੰਥੀ ਚਾਨਣ ਹੋ ਗਿਆ, ਕੋਈ ਜੱਗ ਵਿੱਚ ਹੋ ਗਿਆ ਜਨ ਤੋਂ ਪਿਆਰਿਆ ਸੀ।
ਗਲੀ ਲੱਖਾਂ ਕਰਕੇ ਬਹਾਨੇ ਘਰੋਂ ਨਿਕਲੀ, ਤੇਰੀ ਦੀਦ ਦੀਆਂ ਔਸੀਆਂ ਮੈਂ ਪਾਵਾਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ, ਵੇ ਇੱਕ ਵਾਰੀ ਆ ਜਾ ਹਾਣੀਆਂ।
ਵੈਨਿਊ ਹੋਰ ਸੀ, ਇਸ ਵਾਰ ਇੱਥੇ ਹੈ। ਇਸ ਮੇਲੇ ਦੀ ਖਾਸੀਅਤ ਇਹ ਹੈ ਕਿ ਇਸ ਵਿੱਚ ਸਾਰੇ ਕਲੱਬ ਦੇ ਮੈਂਬਰ ਪੰਜਾਬੀ ਪਹਿਰਾਵੇ ਵਿੱਚ ਸਜੇ ਹੁੰਦੇ ਹਨ ਔਰ ਜਿਨ੍ਹਾਂ ਜਿਨ੍ਹਾਂ ਹਨ ਮੈਡਮ ਡਾਕਟਰ ਪ੍ਰਭ ਸ਼ਰਨ ਕੌਰ ਸਿੱਧੂ, ਜੋ ਕਿ ਪਟਿਆਲੇ ਤੋਂ ਪ੍ਰਿੰਸੀਪਲ ਰਿਟਾਇਰਡ ਹੋਏ ਹਨ, ਉਹ ਪਹੁੰਚ ਰਹੇ ਹਨ। ਨਾਲ ਹੀ ਉਹਨਾਂ ਦੇ ਪਾਲ ਸਿੰਘ ਸਮਾਉ, ਜੋ ਕਿ ਸਾਡੇ ਗਿੱਧਿਆਂ ਦੇ ਕੋਚ ਨੇ, ਇੰਟਰਨੈਸ਼ਨਲ ਗਿੱਧਾ ਕੋਚ ਹੈ। ਇਸ ਤੋਂ ਇਲਾਵਾ ਵਿਸ਼ੇਸ਼ ਮਹਿਮਾਨ ਪ੍ਰਿੰਸੀਪਲ ਜਸਪਾਲ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਗੁਰਿੰਦਰਦੀਪ ਕੌਰ ਵੀ ਨਾਲ ਪਹੁੰਚ ਰਹੇ ਹਨ। ਸੋ ਅੱਜ ਦਾ ਇਹ ਜਿਹੜਾ ਮੇਲਾ ਹੈ, ਮੈਨੂੰ ਲੱਗਦਾ ਵੀ ਸਾਡੀ ਆਉਣ ਵਾਲੀ ਸ- ਵਿਰਸੇ ਵਾ- ਆਉਣ ਵਾਲੀ ਪੀੜ੍ਹੀਆਂ ਨੂੰ ਵਿਰਸੇ ਦੀ ਯਾਦ ਦਿਵਾਉਂਦਾ ਰਹੂਗਾ, ਕਿਉਂਕਿ ਇਹ ਕਲੱਬ ਲਗਾਤਾਰ ਉੱਨੀ ਸਾਲਾਂ ਤੋਂ ਵਿਰਸੇ ਦੀ ਝਾਤ ਪਵਾਉਂਦਾ ਰਹਿੰਦਾ ਹੈ।
ਜਿਹੀ ਮੈਨੂੰ ਵੀ ਵਿੱਚੋਂ ਆਵੇ, ਰੱਬ ਕਰਕੇ ਰਾਤ ਵਾਲਾ ਸੁਪਨਾ ਨੀ ਮੇਰਾ ਸੱਚਾ ਹੋ ਜਾਵੇ। ਰਾਤੀ ਰੋਂਦੀਆਂ ਲਾਰ, ਰਾਤੀ ਰੋਂਦੀਆਂ ਯਾਦਾਂ ਨੂੰ ਨੀ ਮੈਂ ਲਾਰੇ ਨਾਲ ਵਰਾਇਆ, ਨੀ ਉੱਠ ਵੇਖ ਨਨਾਣੇ ਕੌਣ ਪਰਾਹੁਣਾ ਆਇਆ, ਨੀ ਉੱਠ ਵੇਖ ਨਨਾਣੇ।
ਨੀ ਨਣਦੇ ਨੀ ਬੀਬੀ ਨਣਦੇ, ਬਿੜਕ ਪੈਰਾਂ ਦੀ ਆਈ, ਇੰਜ ਜਾਪੇ ਜਿਵੇਂ ਬਾਹਰ ਖਲੋਤਾ ਚੰਨ ਵਰਗਾ ਤੇਰਾ ਭਾਈ। ਮੇਰਾ ਨਾਂ ਲੈ ਕੇ ਨੀ ਮੈਨੂੰ ਕੇ ਨੀ ਮੈਨੂੰ ਕਿਸ ਨੇ ਹੋਰ ਬੁਲਾਇਆ, ਨੀ ਉੱਠ ਵੇਖ ਨਨਾਣੇ ਕੌਣ ਪਰਾਹੁਣਾ ਆਇਆ, ਨੀ ਉੱਠ ਵੇਖ ਨਨਾਣੇ। ਫੁੱਲ ਘੇਰਾ ਪਾ ਕੇ ਰਾਤੀ ਰੋਂਦੀਆਂ ਰੀਝਾਂ ਨੂੰ ਨੀ ਮੈਂ ਹੌਂਕਿਆਂ ਨਾਲ ਵਰਾਇਆ, ਨੀ ਉੱਠ ਵੇਖ ਨਨਾਣੇ ਕੌਣ ਪਰਾਹੁਣਾ ਆਇਆ, ਨੀ ਉੱਠ ਵੇਖ ਨਨਾਣੇ ਕੌਣ ਪਰਾਹੁਣਾ ਆਇਆ, ਨੀ ਉੱਠ ਵੇਖ ਨਨਾਣੇ।
ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਕਾਲੀ ਕਾਲੀ ਆਈ ਸੀ ਮੈਂ ਟਾਹਲੀਆਂ ਦੇ ਹੇਠ ਦੀ, ਕੱਢਿਆ ਸੀ ਘੁੰਡ ਮੈਂ ਆਵਾਜ਼ ਸੁਣ ਜੇਠ ਦੀ, ਆਵਾਜ਼ ਸੁਣ ਜੇਠ ਦੀ। ਮੈਨੂੰ ਸ਼ੱਕ ਪੈਂਦਾ ਮੇਰੇ ਨੱਕ ਚੋਂ ਪੁੜਕ ਕੇ, ਮੈਨੂੰ ਸ਼ੱਕ ਪੈਂਦਾ ਮੇਰੇ ਨੱਕ ਚੋਂ ਪੁੜਕ ਕੇ, ਡਿੱਗ ਪਿਆ ਕਿਸੇ ਡੂੰਘੀ ਥਾਈਂ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਦਾ ਆਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ। ਦਿਆ ਪੈੜਿਆ ਕਮਾਰਦਾ ਏ ਤਾਨੇ ਵੇ, ਮਿਲਣੇ ਮੈਂ ਆਈ ਤੈਨੂੰ ਰੋਟੀ ਦੇ ਬਹਾਨੇ ਵੇ, ਹਾਏ ਰੋਟੀ ਦੇ ਬਹਾਨੇ ਵੇ। ਮਿਲਣਾ ਤਾਂ ਮਿਲਣਾ ਤਾਂ ਰੁੱਸ ਜੂੰਗੀ ਸਦਾ ਲਈ, ਮਿਲਣਾ ਤਾਂ ਮਿਲਣਾ ਰੁੱਸ ਜੂੰਗੀ ਸਦਾ ਲਈ, ਮਿੰਨਤਾਂ ਤੂੰ ਕਰਕੇ ਮਨਾਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਦਾ ਆਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਸ਼ੁਕਰੀਆ।
ਬਾਪ ਦਾ ਵਿੱਚ ਧਰਤੀ ਬਿਠਾ ਦਿਓ ਨੀ ਸਈਓ, ਵਿੱਚ ਦਰਜੀ ਬੋਈ ਜੀ ਨਾ ਜੋ ਵੀਰ ਦੀ ਉਹਨੂੰ ਲਹਿੰਗਾ ਸਵਾ ਦਿਓ, ਲਹਿੰਗਾ ਸਵਾ ਦਿਓ। ਆਪ ਦਾ ਵਿੱਚ ਵਿੱਚ ਸੁਨਿਆਰਾ ਬਿਠਾ ਦਿਓ। ਫੁੱਲੀਓ ਵਿੱਚ ਸੁਨਿਆਰਾ ਬਿਠਾ ਦਿਓ। ਸੋ।
ਆਈ ਸੀ, ਮੇਰਾ ਤਾਂ ਨਾ ਢਿੱਡ ਆਫਰਿਆ ਪਿਆ। ਆ ਸ਼ਹਿਰ ਨਾਜੀਆਂ ਤਾਂ ਨਾ ਆ ਕੰਨ ਨੂੰ ਆ ਟੁੱਕ ਜਾ ਕੀ ਮਗਲੈਲ ਕੀ ਕਹਿੰਦੀਆਂ ਹੁੰਦੀਆਂ।
ਆ ਮੋਬਾਈਲ ਭੈਣੇ, ਮੋਬਾਈਲ।
ਤੇ ਅੱਛਾ ਮੋਬਾਈਲ, ਤੂੰ ਤਾਂ ਭੈਣੇ ਸ਼ਹਿਰ ਨੂੰ ਬਣ ਗਈ ਫਿਰ, ਮੈਂ ਤਾਂ ਉਹੇ ਜੀਆਂ ਪੇਂਡੂ ਦੀ ਪੇਂਡੂ।
ਹਾਂ, ਮੋਬਾਈਲ। ਹੋਰ ਭੈਣੇ,
ਤੇ ਭੈਣੇ ਆ ਟੁੱਕ ਜੇ ਕੰਨਾਂ ਨੂੰ ਲਾਈ ਰੱਖਦੀਆਂ, ਗੱਲ ਹੀ ਨਹੀਂ ਸੁਣਦੀਆਂ। ਤੇ ਅੱਜ ਵਾਹਵਾ ਤੂੰ ਟੱਕਰ ਗਈ ਤੇ ਆਪਾਂ ਹਾਂ ਦਿਲ ਦੀਆਂ ਗੱਲਾਂ ਕਰਾਂਗੇ।
ਬਾਹਲੀ ਖੁਸ਼ ਹੋਈ ਮੇਰਾ ਤਾਂ ਰੂਹ ਖੁਸ਼ ਹੋ। ਹਾਂ
ਹੈਂ, ਤੇ ਨੀ ਗੱਲ ਸੁਣ, ਤੇ ਵਿਆਹ ਤੋਂ ਪਹਿਲਾਂ ਦੀਆਂ ਟੱਕਰੀਆਂ ਆਪਾਂ ਹਨਾ, ਤੇ ਆ ਤੀਆਂ ਵਾਹਵਾ ਜਿਉਂਦੀ ਰਵੇ ਆਹ ਅਮਰਜੀਤ ਭੈਣ।
ਹਾਂ। ਹਾਂਜੀ ਹਾਂ। ਹਾਂਜੀ।
ਐ ਤੀਆਂ ਚ ਆਪਾਂ ਇਕੱਠੀਆਂ ਹੋ ਰਹੀਆਂ।
ਹਾਂਜੀ।
ਤੇ ਭੈਣ ਜਦੋਂ ਮੇਰਾ ਵਿਆਹ ਹੋਇਆ ਤੇ ਮਾਸਟਰ ਨਾਲ ਮੇਰਾ ਵਿਆਹ ਹੋ ਗਿਆ।
ਅੱਛਾ।
ਹੈਂ, ਤੇ ਜਦੋਂ ਅਸੀਂ ਦੂਜੀ ਤੀਜੀ ਵਾਰ ਪਿੰਡ ਨੂੰ ਜਾਣ ਲੱਗੇ ਤੇ ਭਾਈ ਜਾਵਾ ਮੋਟਰਸਾਈਕਲ, ਤੇ ਜਦੋਂ ਅਸੀਂ ਥਰਮਲ ਕੋਲੇ ਪਹੁੰਚੇ ਨਾ, ਤੇ ਮਾਸਟਰ ਨੂੰ ਕਿਸੇ ਨੇ ਐ ਹੱਥ ਚੱਕਿਆ ਤੇ ਉਹਨੇ ਅੱਗੋਂ ਕਹਿੰਦਾ ਸਤਿ ਸ੍ਰੀ ਅਕਾਲ।
ਅੱਛਾ। ਹਾਂ ਭੈਣੇ। ਹਾਂਜੀ। ਹਾਂ। ਹਾਂਜੀ।
ਫਿਰ ਅਸੀਂ ਉੱਠ ਗਏ ਬੁਢਲਾਡੇ ਵਾਲੇ, ਹੈਂ, ਤੁਰਦੇ ਤੁਰਦੇ, ਤੇ ਉੱਥੇ ਫੇਰ ਕਿਸੇ ਨੇ ਹੱਥ ਚੱਕਿਆ ਤੇ ਫੇਰ ਕਹਿੰਦਾ, ਤੇ ਕਹਿੰਦਾ ਅਖੇ ਆਹ ਲੋਕ ਮੈਨੂੰ ਸਤਿ ਸ੍ਰੀ ਅਕਾਲ ਕਿਉਂ ਬੁਲਾਈ ਜਾਂਦੇ ਆ?
ਅੱਛਾ। ਹਾਂਜੀ। ਹਾਂਜੀ।
ਹੈਂ, ਤੇ ਵੇਖਿਆ ਜੱਟ ਨੂੰ ਸਲਾਮਾਂ ਹੁੰਦੀਆਂ।
ਹਾਂ ਹਾਂ। ਫੇਰ ਤਾਂ ਭੈਣੇ ਫੋਕਰਾ ਤੇਰੇ ਘਰਾਂ ਵਾਲਾ ਤਾਂ।
ਵੀ ਗੱਲ ਸੁਣ, ਅਸੀਂ ਘਰੇ ਭਾਵੇਂ ਕਿਵੇਂ ਜੁੰਡਾ ਜੁੰਡੀ ਹੁੰਦੇ ਹੋਗੇ, ਤੇ ਮੈਂ ਆਪਦੇ ਪ੍ਰਾਹੁਣੇ ਨੂੰ ਮੈਨੂੰ ਕੁਛ ਆਖਣ ਦੇਣਾ, ਖਬਰਦਾਰ ਤੇ ਬੋਲੀਆਂ ਤਾਂ ਵੱਧ ਘੱਟ ਆ ਨੀ ਭੈਣੇ।
ਮੇਰਾ ਤਾਂ ਜੀਜਾ ਭੈਣੇ, ਮੈਂ ਤਾਂ ਐਂ ਬੋਲੂ ਫਿਰ। ਹਾਂ, ਸਾਰੀਆਂ ਤਾਂ ਝੇਡਾ ਕਰਦੀਆਂ ਹੀ ਹੁੰਦੀਆਂ।
ਹਾਂ, ਤੇ ਭੈਣੇ ਮੈਂ ਨਾ ਨਵੀਂ ਨਵੀਂ ਵਿਆਹੀ ਸੀਗੀ, ਤੇ ਮੈਂ ਊਂ ਤਾਂ ਕੀ ਬੋਲਣਾ ਸੀ, ਤੇ ਮੈਂ ਵਿੱਚੋਂ ਵਿੱਚ ਮੈਂ ਕਿਹਾ ਜਾ ਵੇ ਮਾਸਟਰਾ, ਮੇਲੇ 'ਚ ਚੱਕੀ ਰਾਏ ਦੀ ਕੌਣ ਸੁਣਦਾ, ਤੈਨੂੰ ਇੱਥੇ ਕੌਣ ਜਾਣਦਾ, ਤੇ ਤੂੰ ਚੌਧਰੀਆਂ ਦੀ ਕੁੜੀ ਨੂੰ ਵਿਆਹਿਆ, ਤੈਨੂੰ ਪਤਾ ਨਾ ਮੇਰੇ ਬਾਪੂ ਨੂੰ ਚੌਧਰੀ ਕਹਿੰਦੇ ਹੁੰਦੇ ਆ ਪਿੰਡ 'ਚ, ਊਂ ਤਾਂ ਆਪਣਾ ਗੋਤ ਬਰਾੜ ਹੈ।
ਹੂੰ। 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 ਹਾਂਜੀ। ਹਾਂਜੀ ਹਾਂਜੀ। ਬਾਹਲਾ ਤਕੜਾ ਘਰ ਹੈ ਭੈਣੇ ਤੇਰੇ ਪੇਕਿਆਂ ਦਾ।
ਹੈਂ, ਮੈਂ ਕਿਹਾ, ਮੈਂ ਆਪਦੇ ਜੀਜਾ ਆਖਿਆ ਤੈਨੂੰ ਕੌਣ ਪਛਾਣਦਾ ਆ?
ਹਾਂਜੀ ਹਾਂਜੀ। ਹਾਂਜੀ।
ਤੇ ਭੈਣੇ ਜਦੋਂ ਉਹ ਬੰਦੇ ਨੇ ਸਤਿ ਸ੍ਰੀ ਅਕਾਲ ਹੱਥ ਚੱਕਿਆ ਤੇ ਇਹਨੇ ਤਾਂ ਮੋਟਰਸਾਈਕਲ ਹੋਰ ਤੇਜ਼ ਕਰ ਲਿਆ।
ਹਾਂ। ਭੈਣੇ ਫੋਕਰਾ ਫਿਰ ਤਾਂ ਤੇਰੇ ਘਰਾਂ ਵਾਲਾ ਤਾਂ।
ਨਹੀਂ ਬਸ ਕਰਨੀ।
ਹਾਂ।
ਇਹੋ ਜਿਹੇ ਨਾ ਭੈਣੇ, ਹੁਣ ਪੜ੍ਹਿਆ ਲਿਖਿਆ ਤਾਂ ਹੋਊਗਾ ਫਿਰ ਖੋਖਰਾ ਤਾਂ ਬਾਹਲਾ ਹੀ ਆ ਨਾ।
ਨਹੀਂ ਤੇ ਭੈਣੇ ਜਦੋਂ ਤੇਜ਼ ਕਰ ਲੈ, ਮੈਂ ਆਖਿਆ ਲੈ ਮੇਰੇ ਤਾਂ ਨਾ ਇੱਥੇ ਕੀਰਤਨ ਸੋਹਲਾ ਪੜ੍ਹ ਕੇ ਜਾਊਗਾ ਇਹ ਤੇ।
ਹਾਂਜੀ।
ਜਿਹੜਾ ਇਸ ਪੰਡਾਲ ਦੇ ਵਿੱਚ ਜਿਹੜਾ ਮੇਲਾ ਤੀਆਂ ਦਾ ਲੱਗ ਰਿਹਾ, ਉਹ ਤਰਵੈਣੀ ਕਲੱਬ ਵੱਲੋਂ ਮਨਾਇਆ ਜਾ ਰਿਹਾ। ਉਹਦੇ ਪ੍ਰਧਾਨ ਸਾਡੇ ਮੈਡਮ ਜਿਹੜੇ ਹੈ ਸਾਬਕਾ ਡੀਓ ਡਾਕਟਰ ਅਮਰਜੀਤ ਕੌਰ ਜੀ ਕੋਟਫੱਤਾ ਨੇ, ਔਰ ਸਾਡੇ ਕਲੱਬ ਦੀਆਂ ਜਿਹੜੀਆਂ ਬਹੁਤ ਸਾਰੀਆਂ ਭੈਣਾਂ ਨੇ, ਨੀਅਰ ਅਬਾਊਟ ਚਾਲੀ ਮੈਂਬਰ ਨੇ, ਔਰ ਸਾਰਿਆਂ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਗਿਆ। ਔਰ ਸਾਡਾ ਜਿਹੜਾ ਇਹ ਤਰਵੈਣੀ ਕਲੱਬ ਵੱਲੋਂ ਜਿਹੜਾ ਤੀਆਂ ਦਾ ਮੇਲਾ, ਇਹ ਓਪਨ ਚ ਲੱਗਦਾ, ਤਾਂ ਕਿ ਮਤਲਬ ਕਿ ਆਮ ਸਾਡੀ ਸਾਰੀ ਜਿਹੜੀਆਂ ਛੋਟੀਆਂ ਬੱਚੀਆਂ ਨੇ, ਆਮ ਭੈਣਾਂ ਨੇ, ਬਜ਼ੁਰਗ ਮਾਤਾਵਾਂ ਨੇ, ਸਾਰੀਆਂ ਆ ਕੇ ਦੇਖ ਸਕਣ। ਸੋ ਮੇਰੇ ਸਾਰੇ ਹੀ ਬਠਿੰਡਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਇਸ ਮੇਲੇ ਦੇ ਵਿੱਚ ਜ਼ਰੂਰ ਸ਼ਿਰਕਤ ਕਰਨ, ਕਿਉਂਕਿ ਅੱਜ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਸਾਡੀਆਂ ਭੈਣਾਂ ਦਾ, ਸਾਡੀਆਂ ਬੱਚੀਆਂ ਦਾ, ਸਾਡਾ ਤਿਉਹਾਰ, ਔਰ ਆਪਾਂ ਰਲ ਮਿਲ ਕੇ ਪੂਰੇ ਇਸ ਜਸ਼ਨ ਨੂੰ ਮਨਾਈਏ ਔਰ ਨੱਚੀਏ, ਗਾਈਏ, ਟੱਪੀਏ।
ਜੇ ਆਪਾਂ।
ਅਨੁਸਾਰ ਤਬਦੀਲੀ ਜ਼ਰੂਰੀ ਹੈ, ਕਿਉਂਕਿ ਹੁਣ ਜਿਹੜੀਆਂ ਭੈਣਾਂ ਨੇ ਸਾਡੀਆਂ, ਹਨਾ, ਸਾਡੀਆਂ ਧੀਆਂ ਨੇ, ਉਹ ਵਰਕਿੰਗ ਹੋ ਗਈਆਂ, ਜੌਬ ਵਾਲੀਆਂ ਨੇ, ਤੇ ਉਹ ਟਾਈਮ ਦੇ ਸ਼ਾਰਟੈਂਸ ਕਰਕੇ ਫਿਰ ਇੱਕ ਦਿਨ ਜਾਂ ਦੋ ਦਿਨ ਜਾਂ ਤਿੰਨ ਦਿਨ ਹੈ ਜਿਹੜਾ ਇਹ ਮੇਲਾ ਜਿਹੜਾ ਇਹ ਮਨਾਇਆ ਜਾਂਦਾ।
ਬਾਕੀ ਆਮ ਦੇਖਿਆ ਜਾਂਦਾ ਵੀ ਪੈਲਸਾਂ ਦੇ ਵਿੱਚ ਜਾਂ ਹੋਟਲਾਂ ਦੇ ਵਿੱਚ ਵੀ ਮਨਾਏ ਜਾਂਦੇ ਆ ਇਹ ਪ੍ਰੋਗਰਾਮ, ਕੀ ਉਹ ਠੀਕ ਹੈ?
ਹਾਂਜੀ, ਉਹ ਫਿਰ ਜਗ੍ਹਾ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਜੀ, ਫਿਰ ਇਸ ਕਰਕੇ ਜਿਹੜੀ ਇੱਕ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਹਨਾ। ਪਹਿਲਾਂ ਕੀ ਹੁੰਦਾ ਸੀ, ਥੋੜ੍ਹਾ ਜਿਹਾ ਬੋਹੜ ਪਿੱਪਲ, ਹਨਾ, ਉਹਨਾਂ ਦੇ ਜਿਹੜੇ ਥੱਲੇ ਆ ਜਿਹੜੀਆਂ ਤੀਆਂ ਪਿੰਡਾਂ ਦੇ ਵਿੱਚ ਮਨਾਈਆਂ ਜਾਂਦੀਆਂ ਸੀ। ਹੁਣ ਜਿਹੜੀ ਹੈ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਇਹ ਬੋਹੜ ਪਿੱਪਲਾਂ ਦੀ, ਥੋੜ੍ਹੇ ਦਰਖਤਾਂ ਦੀ ਵੀ ਸਾਡੀ ਘਾਟ ਹੈ, ਇੱਕ ਗਰਮੀ ਜ਼ਿਆਦਾ ਹੋਣ ਕਰਕੇ ਫਿਰ ਉਹ ਪੈਲਸਾਂ 'ਚ ਮਨਾ।
ਘੁਮਾਓ।
ਹਾਂ ਹਾਂ, ਐਂ ਕਰ ਐਂ।